ਹੋਰ ਹੁਣ ਤਾਂ ਸਕੂਲ ਜਾਣ ਲੱਗੀ ਹੈ ਬਸ।
ਸਟੱਡੀ ਸ਼ੁਰੂ ਕਰੇਗੀ ਕੁੜੀ ਬਸ।
ਘਰੇ ਉਰੇ ਕਰੀ ਜਾਊਗੀ ਨਾ ਸਟੱਡੀ ਥੋੜੀ ਬਹੁਤ।
ਠੀਕ ਹੋ ਜਾਏਗਾ।
ਹੌਸਲਾ ਰੱਖ, ਕੁਛ ਨਹੀਂ, ਠੀਕ ਹੈ।
ਕੁੜੀ ਹੈ ਤਾਂ ਪਤਾ ਲੱਗਦਾ।
ਬਹੁਤ ਬਹਾਦਰ ਹੈ।
ਨਾਮ ਕੀ ਹੈ? ਨਾਮ ਕੀ ਹੈ? ਨਕਸ਼ਿਕਾ। ਬੜਾ ਵਧੀਆ ਨਾਮ ਹੈ। ਇਹਦਾ ਮਤਲਬ ਕੀ ਹੁੰਦਾ? ਮੈਨੂੰ ਤਾਂ ਆਉਂਦਾ ਨਹੀਂ ਸੀ। ਨਕਸ਼ਿਕਾ।
ਸਟਾਰਸ।
ਸਟਾਰਸ, ਅੱਛਾ। ਨਕਸ਼ਤਰ ਤੋਂ ਬਣਿਆ ਮੇਰੇ ਖਿਆਲ, ਨਕਸ਼ਤਰ ਤੋਂ ਹੈ ਨਾ?
ਨਕਸ਼ਿਕਾ।
ਬਹੁਤ ਵਧੀਆ, ਬਹੁਤ ਵਧੀਆ ਸਟਾਰ ਮੇਰਾ ਬਹੁਤ। ਪੜ੍ਹਾਈ ਤਾਂ ਚੱਲ ਰਹੀ ਹੈ, ਮੰਮਾ ਪੜ੍ਹਾਉਂਦੇ ਨੇ।
ਪੜ੍ਹਾਈ ਵੀ ਜ਼ਰੂਰੀ ਹੈ, ਨਾਲ ਨਾਲ ਚੱਲੀ ਜਾਏਗਾ।
ਥੋੜੇ ਜਿਹੇ ਦਿਨ ਦੀ ਗੱਲ ਹੈ, ਠੀਕ ਹੋ ਜਾਏਗੀ।
ਨਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ will power ਹੈ ਬੱਚੀ 'ਚ।
ਬਹੁਤ।
ਅਸਲ 'ਚ ਸਾਰੇ ਪਰਿਵਾਰ ਦੀ will power ਹੈ, ਉਹਦੇ ਮੁਤਾਬਕ ਬੱਚੇ ਅੱਜ ਨਾ।
ਬੜੀ ਵਾਲਾ ਪਰਿਵਾਰ ਹੈ, ਕੋਈ ਨਹੀਂ ਹੈ।
ਹਾਂ।
ਠੀਕ ਹੈ, ਕਿਹੜੀ ਕਲਾਸ 'ਚ ਹੈ? ਥਰਡ 'ਚ? ਠੀਕ ਹੈ ਬੇਟਾ, ਜਲਦੀ ਹੋ ਜਾਏਗੀ, ਹੈਂ? ਹੌਸਲਾ ਰੱਖਿਆ ਕਰ, ਠੀਕ ਹੈ?
ਇਹ ਤਾਂ ਜਲਦੀ 5-4 ਦਿਨਾਂ ਚ ਕੱਟ ਜੂਗਾ। ਮੇਰੇ ਵੀ ਤੇ ਕਾਦੇ ਲੱਗਿਆ ਸੀ ਤੇ ਕਾਦੇ ਆਹ ਸੱਟ ਵੱਜੀ ਹੈ ਨਾ, ਥੋੜੇ ਦਿਨ ਚ ਠੀਕ ਹੋ ਗਈ ਸੀ।
ਅੰਕਲ ਦੇ ਵੀ
ਤੇਰੀ ਵੀ ਜਲਦੀ ਠੀਕ ਹੋ ਜੂ।
ਨਾਲੇ ਉਮਰ ਦਾ ਫਰਕ ਹੁੰਦਾ, ਛੋਟੇ ਬੱਚੇ ਤਾਂ ਜਲਦੀ ਠੀਕ ਹੋ ਜਾਂਦੇ ਨੇ।
ਹਾਂ।
ਇਹ ਤਾਂ ਫਿਰ ਅੰਕਲ ਦੀ ਉਮਰ ਜ਼ਿਆਦਾ ਹੈਗੀ ਹੈ।
ਤੂੰ ਤਾਂ ਬੁੱਢਾ ਹੋ ਗਿਆ। ਚਲੋ,
ਠੀਕ ਹੈ।
ਇਹ ਤਾਂ ਸਗੋਂ ਪਹਿਲਾਂ ਆਣਾ ਸੀਗਾ, ਫਿਰ ਮੈਂ ਕਿਹਾ ਚਲੋ ਗੱਲ ਹੋਈ ਨਾ।
ਹਾਂਜੀ, ਸਟੇਬਲ।
ਮੈਂ ਕਿਹਾ ਚਲੋ ਥੋੜਾ ਜਿਹਾ ਫਿਰ ਵੀ ਉਹ ਹੋ ਜਾਏਗਾ। ਹਾਂ।
ਸਟੇਬਲ ਹੋ ਗਈ।
ਹਾਂਜੀ, ਹੁਣ ਤਾਂ ਕਾਫੀ ਸਟਿਚਸ ਵਗੈਰਾ ਸਾਰੇ ਅੱਜ ਨਿਕਲ ਗਏ।
ਨਹੀਂ, ਇਹਨਾਂ ਦੇ ਉਹ ਪ੍ਰਿੰਸੀਪਲ ਮੈਡਮ ਵੀ ਆਏ ਸੀਗੇ ਸਗੋਂ।
ਹਾਂਜੀ, ਹਾਂਜੀ, ਉਸ ਦਿਨ
ਬਹੁਤ ਬੱਚਿਆਂ ਦੀ ਉਹ ਕਰ ਰਹੇ ਸੀਗੇ, ਸਮਾਣੇ ਦੇ ਬੱਚਿਆਂ ਦੀ ਤਾਂ।
ਇਹ ਥੋੜਾ ਜਿਹਾ ਹੋਰ ਪਰਾਂ ਨੂੰ ਹੋ ਜਾਏ, ਕਿ ਇਧਰੋਂ ਉਹ ਹੋ ਸਕਦਾ ਹੈ ਨਾ।
ਪਿੱਲੋ ਰੱਖ ਦਿੰਦੇ ਆ। ਪਹਿਲਾਂ ਉਹ ਤੇ ਵਜ਼ਨ ਨਹੀਂ ਦੇਣਾ ਸੀ।
ਪਿੱਲੋ ਰੱਖ ਦਿੰਦੇ ਨੇ।
ਆ ਫਿਰ ਪੂਰੇ ਪੂਰੇ ਆ ਗਏ, ਪਤਾ ਹੀ ਹੈ।
ਨਹੀਂ, ਨੀਚੇ ਹੋ ਗਿਆ।
ਉਧਰ ਪਾਸਾ ਨਹੀਂ ਦਵਾਉਣਾ ਸੀ ਅੰਕਲ, ਸਟਿਚਸ ਲੱਗੇ ਹੋਏ ਸੀ, ਅੱਜ ਹੀ ਖੁੱਲੇ ਨੇ ਜੀ, ਉਧਰ ਵਜ਼ਨ ਨਹੀਂ ਦੇਣਾ ਸੀ।
ਚਲੋ, ਮੇਰਾ ਪਲਸਤਰ ਤਾਂ ਹਾਲੇ ਟਾਈਮ ਲੱਗੂ ਨਾ?
ਹਾਂਜੀ, ਉਹ ਤਾਂ ਹਜੇ ਜੂਨ ਚ ਜਾ ਕੇ ਖੁੱਲੇਗਾ ਜੀ, 40 ਦਿਨਾਂ ਦਾ।
ਠੀਕ ਹੈ ਬੇਟਾ?
ਨਕਸ਼ਿਕਾ।
ਹੈਂ? ਓਕੇ।
ਓਏ ਦਾਦੂ ਦੇ ਚਮਚੇ।
ਅਸੀਂ ਪ੍ਰਵੇਸ਼ ਜੀ ਦੇ ਘਰ ਖੇੜੀ ਵਾਲਿਆਂ ਦੇ ਆਏ ਸੀਗੇ। ਇਹਨਾਂ ਦੀ ਗੁੜੀਆ ਵੀ ਉਸ ਐਕਸੀਡੈਂਟ ਦੇ ਵਿੱਚ ਸੀਗੇ ਤੇ ਗੁੜੀਆ ਹੁਣ ਬਿਲਕੁਲ ਠੀਕ ਹੈ। ਗੁੜੀਆ ਦੇ ਕਈ ਥਾਂ ਤੇ ਫ੍ਰੈਕਚਰ ਹੋਇਆ ਹੈ, ਜਿੱਦਾਂ ਬਾਂਹ ਦੇ ਉੱਤੇ, ਤੇ ਕਈ ਥਾਂ ਤੇ ਟਾਂਕੇ ਲੱਗੇ ਨੇ 25-25 ਪਿੱਛੇ ਢੂਹੀ ਤੇ, ਤੇ ਬਹੁਤ ਜ਼ਿਆਦਾ ਫ੍ਰੈਕਚਰ ਸੀਗਾ ਤੇ ਹੁਣ ਬਿਲਕੁਲ ਉਹ ਠੀਕ ਹੈ। ਤੇ ਸਾਨੂੰ ਵੀ ਉਹ ਹੈ ਵੀ ਬਹੁਤ ਸ਼ਹਿਰ ਦੇ ਵਿੱਚ ਜੋ ਟ੍ਰੈਜਡੀ ਹੋਈ ਹੈ, ਚਲੋ ਜਿਹੜੇ ਬੱਚੇ ਆਪਣੇ ਠੀਕ ਹੋਏ ਨੇ, ਉਹਦੇ ਤੇ ਅਸੀਂ ਮਾਣ ਕਰਦੇ ਹਾਂ ਤੇ ਦੁਆ ਕਰਦੇ ਹਾਂ ਵੀ ਜਲਦੀ ਠੀਕ ਹੋਣ ਤੇ ਆਪਣੇ ਸਕੂਲ ਜਾਣ ਲੱਗਣ।
ਅੱਜ ਅਸੀਂ ਸਾਡੇ ਬੜੇ ਭਾਈ ਪ੍ਰਵੇਸ਼ ਜੀ, ਜਿਹਨੂੰ ਅਸੀਂ ਪਿਆਰ ਨਾਲ ਪੱਪੀ ਵੀ ਕਹਿੰਦੇ ਹਾਂ, ਖੇੜੀ ਵਾਲਾ ਪਰਿਵਾਰ ਹੈ, ਸਾਡਾ ਆਪਣਾ ਪਰਿਵਾਰ ਹੈ, ਉਹਨਾਂ ਦੇ ਅਸੀਂ ਅੱਜ ਪੋਤੀ ਦਾ ਅਸੀਂ ਪਤਾ ਲੈਣ ਵਾਸਤੇ ਆਏ ਹਾਂ। ਬਹੁਤ ਖੁਸ਼ੀ ਹੋਈ, ਪਰਮਾਤਮਾ ਨੇ ਸਾਡੀ ਬਹੁਤ ਸੁਣੀ, ਬੱਚੀ ਬਹੁਤ ਠੀਕ ਹੈ ਔਰ ਜੇ ਕੋਈ ਮਾੜੇ ਮੋਟੇ ਜਿਹੜੇ ਟਾਂਕੇ ਲੱਗੇ ਹੋਏ ਨੇ, ਉਹ ਵੀ ਜਲਦ ਠੀਕ ਹੋ ਜਾਏਗੀ। ਔਰ ਪਰਮਾਤਮਾ ਅੱਗੇ ਇਹੀ ਅਸੀਂ ਅਰਦਾਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਬੱਚੀ ਨੂੰ ਠੀਕ ਕਰਕੇ ਉਹ ਸਕੂਲ ਜਾਵੇ। ਬਾਕੀ ਜਿਹੜੇ ਦੂਜੇ ਬੱਚੇ ਜਿਹੜੇ ਇਹ ਟ੍ਰੈਜਡੀ ਦੇ ਵਿੱਚ ਮਤਲਬ ਕਿ ਨੁਕਸਾਨ ਹੋਇਆ ਉਹਨਾਂ ਦਾ, ਉਹ ਤਾਂ ਅਸੀਂ ਉਹ ਭਰਪਾਈ ਹੋ ਹੀ ਨਹੀਂ ਸਕਦੀ। ਬਾਕੀ ਇੱਕ ਬੱਚਾ ਜਿਹੜਾ ਪੀਜੀਆਈ ਦੇ ਵਿੱਚ ਵੀ ਐਡਮਿਟ ਹੈ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੈ। ਅਸੀਂ ਤਾਂ ਇਹੀ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੇ ਬੱਚੇ ਜਿਹੜੇ ਕੋਈ ਪਏ ਨੇ, ਉਹ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਸਕੂਲ ਜਾਣ। ਇਹੀ ਸਾਡੀ ਇੱਛਾ ਹੈ ਔਰ ਇਹੀ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ।
ਆਪਣੇ ਪ੍ਰਵੇਸ਼ ਜੀ ਦੀ ਪੋਤੀ ਜੋ ਹੈ ਨਕਸ਼ਿਕਾ, ਉਹਦਾ ਪਤਾ ਲੈਣ ਆਏ ਸੀ। ਪਰਮਾਤਮਾ ਦੀ ਬਹੁਤ ਕਿਰਪਾ ਹੈ ਕਿ ਬੇਟੀ ਬਿਲਕੁਲ ਠੀਕ ਹੈ। ਬਿਲਕੁਲ ਥੋੜ੍ਹੀ ਬਹੁਤ ਜੋ ਸੱਟਾਂ ਨੇ, ਉਹਦੇ ਨਿਸ਼ਾਨ ਰਹੇ ਹੋਏ, ਥੋੜ੍ਹੇ ਜਿਹੇ ਨਿਸ਼ਾਨ ਨੇ, ਉਹ ਵੀ ਜਲਦੀ ਪਰਮਾਤਮਾ ਠੀਕ ਕਰੇਗਾ। ਤੇ ਬੇਟੀ ਦਾ ਮਨੋਬਲ ਬਹੁਤ ਅੱਛਾ ਹੈ। ਮੈਂ ਪਰਮਾਤਮਾ ਤੋਂ ਕਾਮਨਾ ਕਰਦਾ ਕਿ ਜਲਦੀ ਤੋਂ ਜਲਦੀ ਬੇਟੀ ਸਹੀ ਹੋ ਕੇ ਆਪਣਾ ਸਕੂਲ ਜਾਵੇ, ਆਪਣੀ ਨਾਰਮਲ ਲਾਈਫ ਤੇ ਆਵੇ। ਤੇ ਜਿਹੜੇ ਬੱਚੇ ਠੀਕ ਹੋਏ ਨੇ, ਪਰਮਾਤਮਾ ਨੇ ਜ਼ਿੰਦਗੀ ਉਹਨਾਂ ਦੀ ਬਖਸ਼ਤੀ, ਮੈਂ ਉਹਨਾਂ ਦੀ ਵੀ ਠੀਕ ਨਾਰਮਲ ਜ਼ਿੰਦਗੀ ਦੀ ਕਾਮਨਾ ਕਰਦਾ, ਜਲਦੀ ਜਾ ਕੇ ਆਪਣੇ ਸਕੂਲ ਜਾਣ। ਜਿਹੜੇ ਬੱਚੇ ਚਲੇ ਗਏ, ਉਹ ਅਪਾਰ ਦੁੱਖ ਹੈ। ਸਮਾਣੇ ਨੇ ਬਹੁਤ ਦੁੱਖ ਭੋਗਿਆ ਉਹਦਾ, ਹਰ ਇੱਕ ਨੇ ਦੁਆ ਕੀਤੀ ਹੈ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ। ਮੈਂ ਵੀ ਸਭ ਦੀ ਆਤਮਾ ਦੀ ਸ਼ਾਂਤੀ ਵਾਸਤੇ ਪਰਮਾਤਮਾ ਤੋਂ ਦੁਆ ਕਰਦਾ। ਜੈ ਸ਼੍ਰੀ
ਜਿਸ ਤਰ੍ਹਾਂ ਕਿ ਸਮਾਣੇ ਦੇ ਵਿੱਚ ਜੋ ਸੜਕੀ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਿ ਕੁਝ ਬੱਚੇ ਨੇ ਜੋ ਉਹ ਜ਼ਖਮੀ ਹੋ ਗਏ ਸੀਗੇ, ਉਹ ਬੱਚੇ ਨੇ ਜੋ ਹੁਣ ਹਸਪੀਟਲ ਦੇ ਵਿੱਚੋਂ ਤੰਦਰੁਸਤ ਹੋ ਕੇ ਘਰਾਂ ਦੇ ਵਿੱਚ, ਕੁਝ ਬੱਚੇ ਪਹਿਲਾਂ ਆ ਗਏ ਸੀਗੇ। ਸਾਡੇ ਬੈਂਕ ਗਲੀ ਦੇ ਵਿੱਚ ਸਾਡੇ ਵੱਡੇ ਵੀਰ ਜੀ ਪ੍ਰਵੇਸ਼ ਜੀ, ਪੱਪੀ ਜੀ ਖੇੜੀ ਵਾਲੇ, ਉਹਨਾਂ ਦੀ ਪੋਤੀ ਨਿਕਸ਼ਿਕਾ ਸੌਰਵ ਦੀ ਬੇਟੀ ਹੈਗੀ ਹੈ ਥਰਡ ਕਲਾਸ ਦੇ ਵਿੱਚ, ਉਹ ਵੀ ਹਸਪੀਟਲ ਦੇ ਵਿੱਚ ਜੋ ਮਣੀਪਾਲ ਹਸਪੀਟਲ ਦੇ ਵਿੱਚ ਦਾਖਲ ਸੀਗੀ। ਉਹਦੇ ਵੀ ਕੁਝ ਗਹਿਰੀਆਂ ਸੱਟਾਂ ਲੱਗੀਆਂ ਸੀ, ਫ੍ਰੈਕਚਰ ਆ ਗਿਆ ਸੀ, ਕੁਝ ਸਟਿਚਿਸ ਵੀ ਲੱਗੇ ਸੀਗੇ। ਅੱਜ ਬਹੁਤ ਚਲੋ ਖੁਸ਼ੀ ਹੋਈ ਕਿ ਬੱਚੀ ਤੰਦਰੁਸਤ ਹੈ ਤੇ ਘਰ ਆ ਗਈ ਹੈ ਤੇ ਅਸੀਂ ਕਾਮਨਾ ਕਰਾਂਗੇ ਵੀ ਬਹੁਤ ਜਲਦੀ ਉਹ ਠੀਕ ਹੋਵੇ ਤੇ ਆਪਣੇ ਸਕੂਲ ਵੀ ਜਾਵੇ ਤੇ ਆਪਣੀ ਜਿਹੜੀ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਹੈ, ਉਹਦੇ ਵਿੱਚ ਨਾਰਮਲ ਤਰੀਕੇ ਦੇ ਨਾਲ ਉਹ ਆਪਣਾ ਜਿਹੜਾ ਪਰਿਵਾਰ ਦੇ ਨਾਲ ਹਸੀ ਖੁਸ਼ੀ ਆਪਣਾ ਸਮਾਂ ਬਿਤਾਵੇ। ਜਿਹੜੇ ਹੋਰ ਵੀ ਬੱਚੇ ਜੋ ਇਸ ਟਾਈਮ ਜ਼ਖਮੀ ਨੇ, ਉਹ ਚਾਹੇ ਚੰਡੀਗੜ੍ਹ ਦੇ ਹਸਪੀਟਲ 'ਚ ਨੇ ਜਾਂ ਜਿਹੜੇ ਵੀ ਬੱਚੇ ਘਰਾਂ ਦੇ ਵਿੱਚ ਇਸ ਟਾਈਮ ਉਹਨਾਂ ਦੇ ਪਲਸਤਰ ਵਗੈਰਾ ਲੱਗੇ ਹੋਏ ਨੇ, ਉਹ ਵੀ ਜਲਦੀ ਉਹਨਾਂ ਦੀ ਜਲਦੀ ਤੰਦਰੁਸਤ ਹੋਣ ਦੀ ਕਾਮਨਾ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।